ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ, ਠੀਕ ਹੀ ਚਾਹੀਦੇ ਆ। ਪਰ ਅੱਜ ਮੈਂ ਬਹੁਤ ਸਿੱਕ ਹੋ ਗਈ। ਸਵੇਰੇ ਮੈਂ ਉੱਠੀ, ਮੈਨੂੰ ਇੰਨੀ ਤਬੀਅਤ ਖਰਾਬ, ਪੇਟ ਖਰਾਬ, ਇਨਫੈਕਸ਼ਨ, ਕੁਛ ਵੀ ਖਾਵਾਂ ਤੇ ਪੇਟ ਡਿਸਟਰਬ ਹੋਵੇ। ਤੇ ਫਿਰ ਮੈਂ ਕਮਜ਼ੋਰੀ ਤਾਂ ਆਉਂਦੀ ਹੈ ਨਾ ਜਦ ਕੋਈ ਖਾਧਾ ਨਹੀਂ ਹੁੰਦਾ, ਫਿਰ ਉੱਠਿਆ ਵੀ ਨਾ ਜਾਵੇ। ਬੜੀ ਮੁਸ਼ਕਲ ਦੇ ਨਾਲ ਫਿਰ ਮੈਂ ਮੈਡੀਸਿਨ ਲੈਣ ਗਈ ਅਤੇ ਮੈਡੀਸਿਨ ਲੈ ਕੇ ਆ ਕੇ ਖਾਧੀ, ਫਿਰ ਥੋੜ੍ਹਾ ਆਰਾਮ ਆ ਗਿਆ। ਅਤੇ ਫਿਰ ਉਹ ਕਹਿੰਦੇ ਵੀ ਖਿਚੜੀ ਬਣਾ ਕੇ ਖਾਓ। ਅਤੇ ਹੁਣ ਜਦ ਇਕੱਲਾ ਹੀ ਬੰਦਾ ਘਰ 'ਚ ਹੋਵੇ ਤਾਂ ਆਪੇ ਸਾਰੇ ਕੰਮ ਕਰਨੇ ਪੈਂਦੇ। ਸਾਫ਼ ਸਫਾਈ ਕੀਤੀ, ਨਹਾਈ, ਇਸ਼ਨਾਨ ਕੀਤਾ, ਫਿਰ ਥੋੜ੍ਹੀ ਦੇਰ ਸੁੱਤੀ, ਫਿਰ ਟਿਊਸ਼ਨ ਵਾਲੇ ਬੱਚੇ ਆ ਗਏ ਅਤੇ ਟਿਊਸ਼ਨਾਂ ਵੀ ਪੜ੍ਹਾਉਣੀਆਂ ਪੈਂਦੀਆਂ, ਤੁਹਾਨੂੰ ਪਤਾ ਹੈ ਨਾ, ਕਿਉਂਕਿ ਹੁਣ ਪੇਪਰ ਆ ਜਾਂਦੇ ਆ, ਮਤਲਬ ਹਰ ਮਹੀਨੇ ਹੀ ਸਮਝੋ ਵੀ ਪ੍ਰਾਈਵੇਟ ਸਕੂਲਾਂ 'ਚ ਐਗਜ਼ਾਮ ਹੁੰਦੇ ਆ। ਅਤੇ ਕਰਦੇ ਕਰਾਉਂਦੇ ਕੋਈ ਨਾ ਕੋਈ ਕੰਮ ਜਿਹੜਾ ਆ ਉਹ ਪਿਆ ਹੀ ਰਹਿੰਦਾ ਹੈ ਨਾ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਪਰ ਮੇਰੀ ਅੱਜ ਜਿੱਦਾਂ ਸਿਹਤ ਖਰਾਬ ਹੋਈ ਹੈ ਨਾ, ਉਹ ਬਰਸਾਤੀ ਮੌਸਮ ਹੈ, ਕੁਛ ਨਾ ਕੁਛ ਖਾਣਾ ਪੀਣਾ ਹੋ ਜਾਂਦਾ। ਜੇ ਕਦੇ ਬਾਹਰੋਂ, ਵੈਸੇ ਮੈਂ ਅਵੋਇਡ ਹੀ ਕਰਦੀ ਹਾਂ, ਬਾਹਰੋਂ ਦਾ ਕੁਛ ਵੀ ਨਹੀਂ ਖਾਂਦੀ, ਪਰ ਘਰ ਦੀ ਫਿ ਬਣਾਇਆ ਹੋਇਆ ਫੂਡ ਹੀ ਖਾਂਦੇ ਹਾਂ। ਪਰ ਫਿਰ ਵੀ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਇੱਦਾਂ ਹੋ ਜਾਂਦਾ ਕਿ ਤਬੀਅਤ ਖਰਾਬ ਵੀ ਹੋ ਜਾਂਦੀ ਹੈ। ਅਤੇ ਹੋਰ ਤੁਸੀਂ ਸੁਣਾਓ? ਸਕੂਲ 'ਚੋਂ ਛੁੱਟੀ ਹੋ ਗਈ। ਛੁੱਟੀ ਦੇ ਦੌਰਾਨ ਕਈ ਤਰ੍ਹਾਂ ਦੇ ਕੰਮ ਵੀ ਹੋ ਗਏ। ਬਿਜਲੀ ਵਾਲਾ ਆ ਗਿਆ, ਬਿਜਲੀ ਚੈੱਕ ਹੋ ਗਈ, ਬਾਕੀ ਸਿਲੰਡਰ ਆ ਗਿਆ, ਕਈ ਤਰ੍ਹਾਂ ਦੇ ਕੰਮ ਜਿਹੜੇ ਸੀਗੇ ਘਰ ਦੇ ਪੈਂਡਿੰਗ, ਉਹ ਵੀ ਉਸ ਦਿਨ ਹੀ ਹੋ ਗਏ। ਅਤੇ ਚਲੋ ਕਰਦੇ ਕਰਾਉਂਦੇ ਦਿਨ ਨਿਪਟਿਆ, ਫਿਰ ਚਾਹ ਪਾਣੀ ਪੀਤਾ ਅਤੇ ਟਿਊਸ਼ਨ ਪੜ੍ਹਾਈ ਮੈਂ, ਅਤੇ ਤਬੀਅਤ ਥੋੜ੍ਹੀ ਜਿਹੀ ਸੰਭਲ ਗਈ। ਫਿਰ ਇੰਨੀ ਤਾਂ ਨਹੀਂ, ਹਾਲੇ ਵੀ ਜਰਾ ਥੋੜ੍ਹੀ ਡਿਸਟਰਬੈਂਸ ਹੀ ਹੈ, ਪਰ ਫਿਰ ਵੀ ਹੈ ਨਾ, ਥੋੜ੍ਹਾ ਜਿਹਾ ਆਪਣੇ ਆਪ ਨੂੰ ਕੰਟਰੋਲ ਸਟਰੋਂਗ ਰੱਖਣਾ ਪੈਂਦਾ ਆ ਕਿ ਅੱਜ ਕੱਲ੍ਹ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਸਿਹਤ ਆਪਣੀ ਸਹੀ ਹੋਊਗੀ ਤਾਂ ਸਾਰੇ ਕੰਮ ਬੰਦਾ ਕਰ ਸਕਦਾ ਹੈ ਨਾ। ਅਤੇ ਜੇ ਸਿਹਤ ਹੀ ਨਹੀਂ ਸਹੀ ਹੈਗੀ ਤਾਂ ਫਿਰ ਕੰਮ ਕਾਜ ਕਰਨੇ ਬਹੁਤ ਮੁਸ਼ਕਿਲ ਹੋ ਜਾਂਦੇ ਆ। ਅਤੇ ਜਦੋਂ ਘਰ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਸਿਰ 'ਤੇ ਹੁੰਦੀਆਂ ਨਾ, ਤਾਂ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਅਤੇ ਤੁਸੀਂ ਸੁਣਾਓ, ਕਿੱਦਾਂ ਸਾਰੇ, ਹੈ ਨਾ? ਬਰਸਾਤਾਂ ਦੇ ਵਿੱਚ ਇੱਦਾਂ ਹੀ ਹੁੰਦਾ ਕਿ ਥੋੜ੍ਹੀ ਜਿਹੀ ਕੋਈ ਚੀਜ਼ ਵੱਧ ਘੱਟ ਖਾ ਹੁੰਦੀ ਅਤੇ ਨਾਲ ਹੀ ਬੰਦਾ ਬਿਮਾਰ ਹੋ ਜਾਂਦਾ। ਤੁਸੀਂ ਵੀ ਸਾਰੇ ਆਪਣੀ ਸਿਹਤ ਦਾ ਧਿਆਨ ਰੱਖਿਓ, ਪਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਕੁਛ ਨਾ ਹੋਵੇ। ਅਤੇ ਬਾਕੀ ਤੁਸੀਂ ਸੁਣਾਓ ਕਿ ਕਿੱਦਾਂ ਹਾਲ ਚਾਲ ਨੇ ਤੁਹਾਡੇ, ਅਤੇ ਕਿਵੇਂ ਗਰਮੀ ਵਿੱਚ ਅਤੇ ਉਮਸ ਭਰੇ ਜਿਹੜਾ ਮੌਸਮ ਹੈ, ਇਹਦੇ ਵਿੱਚ ਕਿੱਦਾਂ ਬਚਾਅ ਕਰ ਰਹੇ ਹੋ? ਅਤੇ ਬਾਹਰ ਤਾਂ ਬਹੁਤ ਗਰਮੀ, ਮਤਲਬ ਗਰਮੀ ਇੰਨੀ ਹੀਟ ਵੇਵ ਨਹੀਂ ਹੈ ਪਹਿਲੇ ਦੀ ਤਰ੍ਹਾਂ, ਉਹ ਮਤਲਬ ਗਰਮੀ ਇੱਦਾਂ ਪੈ ਰਹੀ ਹੈ ਨਾ ਕਿ ਹੁਮਸ ਜਿਹਾ ਆ, ਘੁਟਣ ਹੋਈ ਰਹਿੰਦੀ ਹੈ, ਹਵਾ ਬੰਦ ਹੋ ਜਾਂਦੀ ਕਈ ਵਾਰੀ, ਅਤੇ ਇੱਦਾਂ ਦੀ ਗਰਮੀ ਆ।
ਅਤੇ ਉਵੇਂ ਤਾਂ ਮੌਸਮ ਠੀਕ ਹੀ ਆ, ਮਤਲਬ ਥੋੜ੍ਹਾ ਠੰਡਾ ਹੀ ਆ ਪਹਿਲੇ ਨਾਲੋਂ, ਅਤੇ ਪਰ ਉਵੇਂ ਜਿਹੜੀ ਘੁਟਨ ਹੈ ਨਾ ਉਹ ਬਹੁਤ ਹੁੰਦੀ ਹੈ। ਇੱਦਾਂ ਹਵਾ ਜਿਹੜੀ ਬੰਦ ਹੋ ਜਾਂਦੀ ਇੱਕਦਮ ਅਤੇ ਸਾਹ ਜਿਹੇ ਘੁਟਨ ਹੋ ਜਾਂਦੀ ਹੈ ਇੱਦਾਂ, ਚਾਰੇ ਪਾਸੇ ਗੁੰਮਾ ਜਿਹਾ ਜਿੱਦਾਂ ਨਜ਼ਰ ਆਉਂਦਾ ਨਾ, ਨਜ਼ਰ ਤਾਂ ਨਹੀਂ ਆਉਂਦਾ, ਮਤਲਬ ਮਹਿਸੂਸ ਹੁੰਦਾ ਕਿ ਬੰਦੇ ਨੂੰ ਸਾਹ ਆਉਣਾ ਵੀ ਔਖਾ ਹੋ ਜਾਂਦਾ। ਅਤੇ ਕੰਮ ਕਾਰ ਘਰ ਦੇ ਕਰਨੇ ਬਹੁਤ ਮੁਸ਼ਕਲ ਹੁੰਦੇ ਆ, ਅਤੇ ਕਿਉਂਕਿ ਬੰਦਾ ਦੂਰ ਕਿਤੇ ਜਾ ਨਹੀਂ ਸਕਦਾ ਅਤੇ ਨਜ਼ਦੀਕ ਹੀ ਜਿਹੜਾ ਆ ਉਹ ਫਿਰ ਸਾਰੇ ਕੰਮ ਕਰਨੇ ਪੈਂਦੇ ਆ, ਕਿਉਂਕਿ ਇਸ ਮੌਸਮ ਦੇ ਵਿੱਚ ਜਦੋਂ ਬਾਹਰਲਾ ਕੁਛ ਖਾ ਲਓ ਜਾਂ ਕੁਛ ਵੀ ਖਾ ਲਓ ਤਾਂ ਫਿਰ ਤਾਂ ਸਿਹਤ ਆਪਣੀ ਖਰਾਬ ਕਰਨ ਵਾਲਾ ਹਾਲ ਹੋ ਜਾਂਦਾ। ਅਤੇ ਕਈ ਵਾਰੀ ਮਜਬੂਰੀ ਦੇ ਵਿੱਚ ਸਾਨੂੰ ਬਾਹਰਲੀ ਚੀਜ਼ ਖਾਣੀ ਪੈਂਦੀ ਆ, ਅਵਾਇਡ ਕਰਨੀ ਚਾਹੀਦੀ ਹੈ ਸਾਰੀਆਂ ਚੀਜ਼ਾਂ, ਅਤੇ ਨਹੀਂ ਤਾਂ ਆਪਣੀ ਸਿਹਤ ਹੀ ਜਿਹੜੀ ਹੈ ਨਾ ਉਹ ਅਸੀਂ ਖਰਾਬ ਕਰ ਬਹਿੰਦੇ ਹਾਂ। ਅਤੇ ਆਪਣੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ। ਜਦੋਂ ਅਸੀਂ ਹਲਕੀਆਂ ਫੁਲਕੀਆਂ ਐਕਸਰਸਾਈਜ਼ ਵੀ ਘਰ ਦੇ ਵਿੱਚ ਕਰਦੇ ਰਹਿੰਦੇ ਹਾਂ ਤਾਂ ਸਾਡੀ ਸਿਹਤ ਜਿਹੜੀ ਆ ਉਹ ਬਿਲਕੁਲ ਸਹੀ ਹੋ ਜਾਂਦੀ ਹੈ। ਅਤੇ ਹਰ ਜਗ੍ਹਾ 'ਤੇ ਫੈਟ ਹੁੰਦਾ, ਅਤੇ ਕਿਵੇਂ ਐਵੇਂ ਜਿੱਦਾਂ ਲੋਕ ਕਹਿੰਦੇ ਆ ਕਿ ਬਿਨਾਂ ਟ੍ਰੇਨਿੰਗ ਲਏ ਅਤੇ ਅਸੀਂ ਐਕਸਰਸਾਈਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ, ਬਟ ਉਹਦਾ ਹਿਸਾਬ ਨਹੀਂ ਆਉਂਦਾ। ਹੁਣ ਇੰਨੀ ਵੱਡੀ ਬੁੱਕ ਹੁੰਦੀ ਹੈ, ਟੀਚਰ ਨੇ ਵਿੱਚੋਂ ਇੰਪੋਰਟੈਂਟ ਕੁਐਸਚਨ ਪੜ੍ਹਾਏ ਹੁੰਦੇ ਆ, ਅਤੇ ਉਹਦਾ ਇਹ ਥੋੜ੍ਹੀ ਆ ਕਿ ਤੁਸੀਂ ਦੂਸਰਿਆਂ ਦੀ ਬੁੱਕ ਤੋਂ ਮਤਲਬ ਟਿਕ ਲਗਾ ਲਓਗੇ ਅਤੇ ਆਰਾਮ ਨਾਲ ਘਰ ਬੈਠੇ, ਅਤੇ ਉਹ ਵੀ ਬੜੀ ਮੁਸ਼ਕਲ ਦੀ ਗੱਲ ਹੁੰਦੀ ਹੈ। ਤੁਸੀਂ ਜਿੱਦਾਂ ਬੱਚੇ ਰੋਜ਼ ਸਕੂਲ ਆਉਂਦੇ ਆ, ਰੈਗੂਲਰ ਆਉਂਦੇ ਆ, ਅਤੇ ਬੱਚੇ ਨੂੰ ਤਨਦੇਹੀ ਨਾਲ ਪੜ੍ਹਾਇਆ ਜਾਂਦਾ ਹੈ ਸਕੂਲਾਂ ਦੇ ਅੰਦਰ ਆ ਕੇ ਵੀ। ਅਤੇ ਜਿਹੜੀਆਂ ਉੱਦਾਂ ਹੀ ਐਕਸਰਸਾਈਜ਼ ਹੁੰਦੀਆਂ, ਕਸਰਤਾਂ ਵੀ, ਜਦੋਂ ਅਸੀਂ ਜਿੰਮ 'ਚ ਵੀ ਜਾਂਦੇ ਹਾਂ ਤਾਂ ਉੱਥੇ ਐਕਸਰਸਾਈਜ਼ ਹੁੰਦੀ ਹੈ, ਅਤੇ ਜੇ ਅਸੀਂ ਉਹੀ ਐਕਸਰਸਾਈਜ਼ ਜਿਹੜੀਆਂ ਹੁੰਦੀਆਂ ਅਸੀਂ ਘਰ ਕਰਦੇ ਰਹਿੰਦੇ ਹਾਂ, ਘਰ ਦੇ ਵਿੱਚ ਹਲਕੀਆਂ ਫੁਲਕੀਆਂ ਸਾਰਿਆਂ ਨੂੰ ਆਉਂਦੀਆਂ ਹੁੰਦੀਆਂ। YouTube ਖੋਲ੍ਹ ਲਿਆ ਕਰੋ, ਉੱਥੇ ਕਈ ਚੈਨਲਸ 'ਤੇ ਐਕਸਰਸਾਈਜ਼ ਹੁੰਦੀਆਂ, ਅਤੇ ਥੋੜ੍ਹੀ ਥੋੜ੍ਹੀ ਜਿਹੜੀ ਆਪਣੀ ਸਿਹਤ ਦਾ ਧਿਆਨ ਰੱਖੋ ਅਤੇ ਤੁਹਾਡੀ ਸਿਹਤ ਜਿਹੜੀ ਆ, ਮੈਨੂੰ ਪਤਾ ਆ ਵੀ ਜਦੋਂ ਮੇਰੀ ਸਿਹਤ ਖਰਾਬ ਹੁੰਦੀ ਹੈ ਤਾਂ ਬਹੁਤ ਮੁਸ਼ਕਿਲ ਆਉਂਦੀ ਹੈ, ਕਿਉਂਕਿ ਇਹ ਬਰਸਾਤੀ ਮੌਸਮ ਜਿਹੜਾ ਹੁੰਦਾ, ਕਦੀ ਇਰੀਟੇਸ਼ਨ, ਕਦੀ ਕੁਛ, ਕਦੀ ਕੁਛ, ਮਤਲਬ ਇਸ ਮੌਸਮ ਦੇ ਵਿੱਚ ਜਿਹੜੀ ਹੈ ਨਾ ਉਹ ਹਮੇਸ਼ਾ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਹੋਈ ਰਹਿੰਦੀ ਹੈ। ਅਤੇ ਤੁਸੀਂ ਸਾਰਿਆਂ ਨੇ ਹੀ ਆਪਣੀ ਆਪਣੀ ਸਿਹਤ ਦਾ ਧਿਆਨ ਰੱਖਣਾ ਅਤੇ ਜਿਹੜਾ ਫੂਡ ਆ ਬਾਹਰ ਵਾਲਾ ਅਵਾਇਡ ਕਰੋ ਅਤੇ ਹਮੇਸ਼ਾ ਘਰ ਦਾ ਬਣਿਆ ਹੋਇਆ ਖਾਣਾ ਹੀ ਖਾਓ ਅਤੇ ਬੈਟਰ ਹੁੰਦਾ, ਅਤੇ ਉਹੀ ਸਾਡੀ ਸਿਹਤ ਲਈ ਸਭ ਤੋਂ ਜ਼ਿਆਦਾ ਸਹੀ ਹੁੰਦਾ।
ਅਤੇ ਸਾਰਿਆਂ ਨੂੰ ਮੈਂ ਇਹੀ ਸਲਾਹ ਦਿੰਦੀ ਹਾਂ ਕਿ ਆਪਣੀ ਇਸ ਮੌਸਮ ਦੇ ਵਿੱਚ ਆਪਣੀ ਸਿਹਤ ਦਾ ਆਪ ਧਿਆਨ ਰੱਖੋ। ਮੈਂ ਇੱਕ ਵਲੋਗ ਪਾਉਂਗੀ ਜਿਹਦੇ ਵਿੱਚ ਵੀਡੀਓ ਦੇ ਵਿੱਚ ਉਹਦੇ ਵਿੱਚ ਐਕਸਰਸਾਈਜ਼ ਜਿਹੜੀ ਅਸੀਂ ਲੇਡੀਜ਼ ਸਾਰੇ ਬੈੱਡ 'ਤੇ ਬੈਠੇ ਹੋਏ ਹਲਕੇ ਫੁਲਕੇ ਕਰ ਸਕਦੇ ਹਾਂ। ਜ਼ਿਆਦਾ ਮਤਲਬ ਅਸੀਂ ਜਿੱਦਾਂ ਜਿੰਮ ਦੇ ਵਿੱਚ ਵੀ ਸਿਖਾਉਂਦੇ ਹੈ ਤਾਂ ਐਕਸਰਸਾਈਜ਼, ਪਰ ਜਦੋਂ ਮੇਰੀ ਲੈਗ ਫ੍ਰੈਕਚਰ ਹੋਈ ਸੀ ਉਦੋਂ ਡਾਕਟਰ ਨੇ ਵੀ ਮੈਨੂੰ ਸਿਖਾਈਆਂ ਸੀਗੀਆਂ, ਉਹਨਾਂ ਦੇ ਫਿਜੀਓਥੈਰੇਪਿਸਟ ਨੇ, ਔਰ ਮੈਂ ਪਹਿਲੇ ਕਰਦੀ ਵੀ ਸੀਗੀ, ਮੇਰੀ ਸਿਹਤ ਕਾਫੀ ਠੀਕ ਹੋ ਗਈ ਸੀ। ਹੁਣ ਪਤਾ ਕੀ ਗੱਲ ਹੈ, ਕਈ ਵਾਰੀ ਨਾ ਬੰਦੇ ਕੋਲ ਟਾਈਮ ਨਹੀਂ ਮਿਲਦਾ, ਪਰ ਇਹ ਟਾਈਮ ਸਾਨੂੰ ਨਾ ਕੱਢਣਾ ਹੀ ਪੈਂਦਾ। ਸਾਨੂੰ ਆਪਣੀ ਸਿਹਤ ਵੱਲ ਪੂਰਾ ਧਿਆਨ ਰੱਖੇ। ਇੱਕ ਦਿਨ ਮੈਂ ਇੱਦਾਂ ਦੀਆਂ ਜਿਹੜੀਆਂ ਹਲਕੀਆਂ ਫੁਲਕੀਆਂ ਐਕਸਰਸਾਈਜ਼ ਆ ਬੈੱਡ 'ਤੇ ਬੈਠ ਕੇ ਹੋ ਜਾਂਦੀਆਂ। ਮੈਂ ਪਹਿਲੇ ਤਾਂ ਜਿੰਮ ਲਗਾਇਆ ਕਰਦੀ ਸੀ, ਜਿੰਮ ਦੇ ਵਿੱਚ ਤਾਂ ਬਹੁਤ ਜ਼ਬਰਦਸਤ ਐਕਸਰਸਾਈਜ਼ ਹੁੰਦੀਆਂ, ਪਰ ਜਦੋਂ ਤੇ ਮੇਰੀ ਲੈਗ ਫ੍ਰੈਕਚਰ ਹੋਈ ਹੈ, ਪਲੇਟ ਪਈ ਹੈ, ਅਤੇ ਉਸ ਤੋਂ ਬਾਅਦ ਤਾਂ ਮੈਂ ਬਿਲਕੁਲ ਇੱਦਾਂ ਅਵੋਇਡ ਹੀ ਕਰਦੀ ਹਾਂ ਜਾਣਾ। ਅਤੇ ਉਵੇਂ ਐਕਸਰਸਾਈਜ਼ ਤਾਂ ਮਸਟ ਹੁੰਦੀ ਹੈ, ਜਿਹਦੇ ਨਾਲ ਸਾਡੀ ਸਿਹਤ ਜਿਹੜੀ ਆ ਉਹ ਠੀਕ ਰਹਿੰਦੀ ਹੈ। ਅਤੇ ਇੱਕ ਐਪੀਸੋਡ 'ਤੇ ਜ਼ਰੂਰ ਬਣਾਵਾਂਗੇ ਜਿਹਦੇ ਵਿੱਚ ਹਲਕੀਆਂ ਫੁਲਕੀਆਂ ਐਕਸਰਸਾਈਜ਼ ਮੈਂ ਖੁਦ ਦੱਸਾਂਗੀ ਕਿ ਕਿਸ ਤਰ੍ਹਾਂ ਬੈੱਡ 'ਤੇ ਹੀ ਬੈਠ ਕੇ ਔਰਤਾਂ ਜਿਹੜੀਆਂ ਉਹ ਘਰ ਦੇ ਵਿੱਚ ਹੀ ਆਪਣੀਆਂ ਹਲਕੀਆਂ ਫੁਲਕੀਆਂ ਐਕਸਰਸਾਈਜ਼ ਕਸਰਤਾਂ ਕਰ ਸਕਦੀਆਂ ਹੈ ਨਾ। ਅਤੇ ਉਹ ਜਿਵੇਂ ਵੀ ਹਿਸਾਬ ਬਣੇਗਾ ਮੈਂ ਜ਼ਰੂਰ ਵੀਡੀਓ ਜਿਹੜੀ ਹੈ ਨਾ ਅਪਲੋਡ ਕਰਾਂਗੀ। ਅਤੇ ਤੁਸੀਂ ਸਾਰੇ ਨਾਲ ਬਣੇ ਰਿਹਾ ਕਰੋ ਅਤੇ ਸਪੋਰਟ ਕਰਦੇ ਰਿਹਾ ਕਰੋ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਤੁਸੀਂ ਮਤਲਬ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਕਰਦੇ ਰਿਹਾ ਕਰੋ ਅਤੇ ਵੱਧ ਤੋਂ ਵੱਧ ਵਿਊ ਦਿਆ ਕਰੋ, ਔਰ ਤੁਹਾਡੇ ਸਹਿਯੋਗ ਸਦਕਾ ਹੀ ਸਭ ਕੁਝ ਪੋਸੀਬਲ ਹੈ ਅਤੇ ਇਸ ਮੁਕਾਮ ਤੱਕ ਪਹੁੰਚ ਗਏ ਹਾਂ। ਅਤੇ ਤੁਹਾਡਾ ਕਿਹੜਾ ਲਫ਼ਜ਼ਾਂ ਨਾਲ ਸ਼ੁਕਰੀਆ ਅਦਾ ਕਰੀਏ, ਉਹ ਲਫ਼ਜ਼ ਵੀ ਨਜ਼ਰ ਨਹੀਂ ਆਉਂਦੇ। ਅਤੇ ਕਈਆਂ ਕੋਲ ਤਾਂ ਹੁੰਦੇ ਹੈ ਜਿਹੜੇ ਇੱਦਾਂ ਦੇ ਟੈਲੈਂਟ ਹੁੰਦੇ ਆ, ਜਿਹਨਾਂ ਨਾਲ ਜਿਹੜੇ ਜਮਾਂਦਰੂ ਹੀ ਹੁੰਦੇ ਆ ਹੈ ਨਾ, ਉਹ ਫੁਰਤੀਲੇ।